ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Amritsar Kesari ਔਰ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। amritsar ਦੇ ajnala ਤੋਂ ਵੱਡੀ ਤਾਦਾਦ ਦੇ ਵਿੱਚ RDX ਦੇ ਨਾਲ ਦੇ ਨਾਲ ਤਿੰਨ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਨੇ। ਸੋ ਦੀਵਾਲੀ ਤੋਂ ਪਹਿਲਾਂ ਪੰਜਾਬ ਨੂੰ ਦ ਹਿਲਾਉਣ ਦੀ ਕੋਸ਼ਿਸ਼ ਜੋ ਕੀਤੀ ਗਈ ਹੈ, ਉਸ ਨੂੰ ਨਾਕਾਮ ਕਰ ਦਿੱਤਾ ਗਿਆ ਹੈ ajnala ਪੁਲਿਸ ਵੱਲੋਂ ਔਰ ਪਿੰਡ ਢੇੜੀ ਦੱਸਿਆ ਜਾ ਰਿਹਾ ਹੈ, ਜਿਸ ਦੇ ਖੇਤਾਂ ਦੇ ਵਿੱਚ ਇਹ ਵੱਡੀ ਤਾਦਾਦ ਦੇ ਵਿੱਚ ਅਸਲਾ ਬਰਾਮਦ ਹੋਇਆ ਹੈ। ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ। ਇਹ ਤਸਵੀਰਾਂ ਜਿਹੜੀਆਂ ਨੇ ਉਸ ਵੇਲੇ ਦੀਆਂ ਨੇ ਜਦੋਂ ਮੌਕੇ ਤੇ ਪੁਲਿਸ ਵੱਲੋਂ ਪੀਲੇ ਰੰਗ ਦੇ ਪੈਕੇਟ ਦੇ ਵਿੱਚ 1.5 ਕਿਲੋ ਦੇ ਕਰੀਬ RDX ਨਾਲ ਦੇ ਨਾਲ ਤਿੰਨ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਨੇ ਔਰ ਦੱਸਿਆ ਜਾ ਰਿਹਾ ਹੈ ਕਿ ਪਿੰਡ ਢੇੜੀ ਵਿਖੇ ਇਹ ਵੱਡੀ ਤਾਦਾਦ ਦੇ ਵਿੱਚ ਅਸਲਾ ਬਰਾਮਦ ਹੋਇਆ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਕਿਸਾਨਾਂ ਦੇ ਨਾਲ ਮੀਟਿੰਗ ਚੱਲ ਰਹੀ ਸੀ ਪੁਲਿਸ ਅਧਿਕਾਰੀਆਂ ਦੀ ਔਰ ਉਸ ਦੌਰਾਨ ਉਹਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਉਣ ਦੀ ਜਿਹੜੀ ਹੈ ਜਾਗਰੂਕਤਾ ਉਹਨਾਂ ਨੂੰ ਕੀਤੀ ਜਾ ਰਹੀ ਸੀ, ਜਾਗਰੂਕ ਕੀਤਾ ਜਾ ਰਿਹਾ ਸੀ। ਇਸੇ ਦੌਰਾਨ ਪੁਲਿਸ ਅਧਿਕਾਰੀ ਦਾ ਧਿਆਨ ਇਸ ਜੋ ਪੀਲੇ ਰੰਗ ਦੀ ਇੱਕ ਪੈਕਟ ਹੈ ਉਸ ਤੇ ਪੈਂਦਾ ਹੈ ਔਰ ਇਸ ਪੀਲੇ ਰੰਗ ਦੀ ਪੈਕਟ ਨੂੰ ਜਦੋਂ ਖੋਲ੍ਹਿਆ ਜਾਂਦਾ ਹੈ ਤਾਂ ਉਸ ਦੇ ਵਿੱਚੋਂ ਜੋ ਸਮਾਨ ਨਿਕਲਦਾ ਹੈ, ਉਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਔਰ ਪੀਲੇ ਰੰਗ ਦੇ ਪੈਕਟ ਦੇ ਵਿੱਚ 1.5 ਕਿਲੋ ਦੇ ਜਿਹੜਾ ਹੈ ਉਹ RDX ਹੁੰਦਾ ਹੈ ਔਰ ਨਾਲ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਹੈਂਡ ਗ੍ਰਨੇਡ ਦੀ ਤਾਂ ਤਿੰਨ ਹੈਂਡ ਗ੍ਰਨੇਡ ਬਰਾਮਦ ਹੋਏ ਨੇ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਪੰਜਾਬ ਦੇ ਖਿਲਾਫ। ਦੀਵਾਲੀ ਤੋਂ ਪਹਿਲਾਂ ਵੱਡੀ ਤਾਦਾਦ ਦੇ ਵਿੱਚ ਇਸ ਅਸਲੇ ਨੂੰ ਬਰਾਮਦ ਕਰਨਾ ਪੁਲਿਸ ਦੇ ਵਿੱਚ ਆਪਣੇ ਆਪ ਦੇ ਵਿੱਚ ਵੱਡੀ ਕਾਮਯਾਬੀ ਹੈ, ਕਿਉਂਕਿ ਕੱਲ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਹਥਿਆਰ ਬਰਾਮਦ ਕੀਤੇ ਗਏ ਸੀ ਜੋ ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜੇ ਸੀ ਉਹ ਪੰਜਾਬ ਦੇ ਵਿੱਚ ਸੁੱਟੇ ਗਏ ਸੀ ਔਰ ਵੱਡੀ ਤਾਦਾਦ ਵਿੱਚ ਪਿਸਤੌਲਾਂ ਬਰਾਮਦ ਹੋਈਆਂ ਸੀ। ਔਰ ਉਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਨਾਲ RDX ਬਰਾਮਦ ਹੋਇਆ ਹੈ, ਉਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਨੂੰ ਵੱਡੀ ਮਾਤਰਾ ਦੇ ਵਿੱਚ ਜਿਸ ਤਰ੍ਹਾਂ RDX ਬਰਾਮਦ ਹੋਇਆ ਹੈ, ਪੰਜਾਬ ਨੂੰ ਦ ਹਿਲਾਉਣ ਦੀ ਕੋਸ਼ਿਸ਼ ਜਿਹੜੀ ਸੀ ਉਹ ਕੀਤੀ ਜਾ ਰਹੀ ਸੀ। ਫਿਲਹਾਲ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਲਿਸ ਵੱਲੋਂ ਇਸ ਮਾਮਲੇ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਹਨਾਂ ਵੱਲੋਂ ਇਹ ਜਿਹੜਾ RDX ਹੈ ਉਹ ਇੱਥੇ ਰੱਖਿਆ ਗਿਆ ਹੈ ਔਰ ਇਸ RDX ਦੇ ਨਾਲ ਕੀ ਕੁਝ ਕਰਨਾ ਸੀਗਾ ਇਹਨਾਂ ਜਿਹੜੇ ਵੀ ਸ਼ਰਾਰਤੀ ਅਨਸਰ ਸੀ ਉਹਨਾਂ ਨੂੰ, ਉਹਨਾਂ ਵੱਲੋਂ ਇਹ ਕਿੱਥੋਂ ਮੰਗਵਾਈ ਗਈ ਹੈ ਔਰ ਇਹ ਕਿੱਥੇ ਲੈ ਕੇ ਜਾਣੀ ਸੀ, ਇਸ ਦਾ ਕੀ ਕਰਨਾ ਸੀ, ਫਿਲਹਾਲ ਤਮਾਮ ਜਾਂਚ ਦਾ ਵਿਸ਼ਾ ਹੈ। ਲੇਕਿਨ ਕਿਹਾ ਜਾ ਰਿਹਾ ਹੈ ਕਿ ਜਦੋਂ ਪੁਲਿਸ ਵੱਲੋਂ ਕਿਸਾਨਾਂ ਨੂੰ ਸਮਝਾਇਆ ਜਾ ਰਿਹਾ ਸੀ ਕਿ ਉਹ ਪਰਾਲੀ ਨੂੰ ਅੱਗ ਨਾ ਲਗਾਉਣ, ਉਸ ਦੌਰਾਨ ਇੱਕ ਪੀਲੇ ਰੰਗ ਦਾ ਪੈਕਟ ਜਿਹੜਾ ਹੈ, ਪਿੰਡ ਢੇੜੀ ਦੀ ਅਸੀਂ ਗੱਲ ਕਰ ਰਹੇ ਹਾਂ, ਜਿੱਥੇ ਕਿਸਾਨਾਂ ਨਾਲ ਪਰਾਲੀ ਨੂੰ ਅੱਗ ਨਾ ਲਗਾਉਣ ਸੰਬੰਧੀ ਜਾਗਰੂਕਤਾ ਮੀਟਿੰਗ ਕਰ ਰਹੇ ਸੀ ਪੁਲਿਸ ਅਧਿਕਾਰੀ ਔਰ ਇਸੇ ਦੌਰਾਨ ਉਹਨਾਂ ਦੀ ਨਿਗਾਹ ਇਸ ਪੀਲੇ ਰੰਗ ਦੀ ਟੇਪ ਨਾਲ ਲਪੇਟੇ ਸ਼ੱਕੀ ਬੈਗ ਉੱਤੇ ਪਈ ਔਰ ਬੈਗ ਖੋਲ੍ਹਣ ਉੱਤੇ ਉਸ ਵਿੱਚੋਂ ਤਿੰਨ ਹੈਂਡ ਗ੍ਰਨੇਡ ਔਰ 1.5 ਕਿਲੋ ਦੇ ਕਰੀਬ RDX ਬਰਾਮਦ ਹੋਈ ਹੈ। ਔਰ ਇਹ ਧਮਾਕਾਖੇਜ਼ ਜਿਹੜੀ ਸਮਾਨ ਮਿਲਿਆ ਹੈ, ਉਸ ਤੋਂ ਬਾਅਦ ਹੁਣ ਫੋਰੈਂਸਿਕ ਟੀਮ ਨੂੰ ਜਿਹੜਾ ਹੈ ਉਹ ਸੂਚਿਤ ਕਰ ਦਿੱਤਾ ਗਿਆ ਹੈ ਔਰ ਮੌਕੇ ਤੇ ਇਸ ਸਮਾਨ ਨੂੰ ਸੁਰੱਖਿਅਤ ਤਰੀਕੇ ਦੇ ਨਾਲ ਕਬਜ਼ੇ ਵਿੱਚ ਪੁਲਿਸ ਵੱਲੋਂ ਲੈ ਲਿਆ ਗਿਆ ਹੈ ਔਰ ਪੁਲਿਸ ਨੇ ਪੂਰੇ ਇਲਾਕੇ ਨੂੰ ਘੇਰਾ ਪਾ ਕੇ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਪਰ ਜਿਹੜੀ ਸ਼ੁਰੂਆਤੀ ਜਾਂਚ ਅਨੁਸਾਰ ਇਹ ਸਮਾਨ ਜਿਹੜਾ ਹੈ ਕਿਸੇ ਵੱਡੀ ਸਾਜ਼ਿਸ਼ ਲਈ ਛੁਪਾਇਆ ਗਿਆ ਹੋ ਸਕਦਾ ਹੈ। ਇਹ ਪੁਲਿਸ ਦਾ ਜਾਂਚ ਦਾ ਵੈਸੇ ਵਿਸ਼ਾ ਹੈ, ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਿਹਾ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹ ਸਮਾਨ ਮਿਲਿਆ ਹੈ ਪੰਜਾਬ ਦੇ ਵਿੱਚ ਜਿਹੜਾ ਹੈ, ਪੰਜਾਬ ਨੂੰ ਵਿੱਚ ਜਿਹੜਾ ਹੈ ਉਸ ਨੂੰ ਪਲੈਨਿੰਗ ਕੀਤੀ ਜਾ ਰਹੀ ਸੀ ਪੰਜਾਬ ਨੂੰ ਹਿਲਾਉਣ ਦੀ, ਨਾਲ ਦੇ ਨਾਲ ਵਿਸਫੋਟਕ ਸਮਾਨ ਮਿਲਣ ਦੇ ਨਾਲ ਜਿਹੜੀ ਸੁਰੱਖਿਆ ਏਜੰਸੀਆਂ ਲਈ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ। ਫਿਲਹਾਲ ਪੁਲਿਸ ਨੇ ਲੋਕਾਂ ਨੂੰ ਸਾਵਧਾਨ ਰਹਿਣ ਤੇ ਕਿਸੇ ਵੀ ਸ਼ੱਕੀ ਚੀਜ਼ ਜਾਂ ਵਿਅਕਤੀ ਬਾਰੇ ਤੁਰੰਤ ਪੁਲਿਸ ਨੂੰ ਸੂਚਿਤ ਕਰਨ ਦੀ ਅਪੀਲ ਵੀ ਕੀਤੀ ਗਈ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ, ਆਓ ਸੁਣਾਉਂਦੇ ਚੱਲਦੇ ਹਾਂ।
ਹਾਂਜੀ, ਜ਼ਮੀਨ ਦੇ ਬਾਹਰ ਪਿਆ ਸੀ, ਪੈਲੀ ਦੀ ਗੁੱਠ ਨੁੱਕਰ ਜਿਹੀ ਚ ਕੁੱਤੇ ਡਏ ਸੀ ਫਰੋਲਣ।
ਅੱਛਾ ਜੀ। ਅੱਛਾ ਜੀ।
ਇਹ RDX ਕਹਿ ਰਹੇ ਆ, ਪੁਲਿਸ ਮੁਲਾਜ਼ਮ ਆਏ ਆ।
ਅੱਛਾ, ਤੇ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਇਹ ਨਾ ਪਾਣੀ ਲਾਇਆ ਸੀ ਆਪਾਂ ਪੈਲੀ ਨੂੰ, ਵੱਡੇ ਬ੍ਰਦਰ ਪਾਣੀ ਲਾਇਆ ਸੀ।
ਅੱਛਾ।
ਤੇ ਉਹ ਜੋ ਪਾਣੀ ਦੇਖਣ ਆਏ ਆ।
ਅੱਛਾ।
ਤੇ ਉਹਨਾਂ ਵੇਖਿਆ ਕੁੱਤੇ ਫਰੋਲਣ ਡਏ ਸੀ।
ਅੱਛਾ।
ਤੇ ਉਹਨਾਂ ਵੇਖ ਕੇ ਤੇ ਮੈਨੂੰ ਫੋਟੋਆਂ ਭੇਜੀਆਂ।
ਅੱਛਾ।
ਤੇ ਮੈਂ ਉਸੇ ਵੇਲੇ ਪੁਲਿਸ ਨੂੰ ਇਤਲਾਹ ਦਿੱਤੀ ਆ, ਡਿਪਟੀ ਸਾਹਿਬ ਨੂੰ।
ਅੱਛਾ, ਕੀ ਮਿਲਿਆ ਕੀ ਹੈ, ਕਿਹਦੇ ਵਿੱਚ ਕੀ ਹੈਗਾ, ਥੋੜਾ ਵਿਸਤਾਰ ਨਾਲ ਦੱਸਿਓ।
ਇਹਦੇ ਵਿੱਚ RDX ਹੀ ਕਹਿ ਰਹੇ ਆ, ਮੁਲਾਜ਼ਮ ਸਾਹਿਬ ਆਏ ਆ।
ਕਿੰਨੇ ਪੈਕੇਟ ਹੈਗੇ ਆ?
ਇਹ 'ਚ 5 ਪੈਕਟ ਜੋ।
ਪਰ ਇੱਕ ਲਿਫਾਫੇ ਦੇ ਵਿੱਚੋਂ ਪੰਜ ਨਿਕਲੇ ਜਾਂ ਕਿਸ ਤਰ੍ਹਾਂ ਪੈਕਿੰਗ ਕਿਸ ਤਰ੍ਹਾਂ ਹੈ?
ਇਹ ਨਾ ਪੈਕਟ ਵਿੱਚੋਂ ਕੁੱਤਿਆਂ ਨੇ ਫਰੋਲ ਕੇ ਕੱਢਤੇ ਸੀ, ਇੱਕੋ ਪੈਕਟ ਦੇ ਵਿੱਚ ਹੀ।
ਅੱਛਾ।
ਇਹ ਨਹੀਂ ਪਤਾ ਹੁਣ ਵੀ ਇੱਕ 'ਚ ਹੀ ਜਾਂ ਦੋਵਾਂ 'ਚ ਹੀ, ਤੇ ਫਰੋਲ ਕੇ ਕੱਢੇ ਪਏ ਸੀ।
ਅੱਛਾ। ਪੈਕੇਟ ਹੁਣ ਬੰਦ ਨੇ?
ਪੈਕਟ ਬੰਦ ਪਏ।
ਕਿਸ ਕਲਰ ਦੇ ਨੇ ਪੈਕੇਟ?
ਪੈਕਟ ਵਾਈਟ ਕਲਰ ਦੇ ਦੇ, ਪੀਲੇ ਕਲਰ ਦੇ।
ਪੀਲੇ।
ਅੱਛਾ, ਪੀਲੇ ਕਲਰ ਦੇ।
ਹਾਂਜੀ, ਵਿੱਚ ਸੈੱਲ ਸੁੱਲ ਵਗੈਰਾ।
ਵਿੱਚ ਇੱਕ 'ਚ ਸੈੱਲ ਆ ਤੇ ਇੱਕ ਇਹ ਮੁਲਾਜ਼ਮਾਂ ਨੇ ਖੋਲਿਆ, ਉਹ 'ਚੋਂ ਇੱਕ ਗ੍ਰਨੇਡ ਨਿਕਲਿਆ ਬਾਹਰ।
ਅੱਛਾ, ਗ੍ਰਨੇਡ ਨਿਕਲਿਆ।
ਇੱਕ ਕੱਢਿਆ ਗ੍ਰਨੇਡ ਬਲੂ ਕਲਰ ਦਾ।
ਅੱਛਾ, ਤੇ ਪਹਿਲਾਂ ਵੀ ਕਦੀ ਕੁਝ ਇਸ ਤਰ੍ਹਾਂ ਦਾ?
ਨਾ ਨਾ, ਪਹਿਲਾਂ ਕੋਈ ਨਹੀਂ ਇਸ ਤਰ੍ਹਾਂ ਦੀ ਕੋਈ ਚੀਜ਼।
ਅਸੀਂ ਅੱਜ ਸਟਬਲ ਬਰਨਿੰਗ ਦੇ ਰਿਗਾਰਡਿੰਗ ਕਿਸਾਨਾਂ ਨੂੰ ਖੇਤਾਂ ਦੇ ਵਿੱਚ, ਪਿੰਡ ਤੇੜੀ ਦੇ ਵਿੱਚ ਜਿਹੜਾ ਵਾ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਤੋਂ ਰੋਕਣ ਲਈ ਅਵੇਅਰਨੈਸ ਮੀਟਿੰਗ ਕਰ ਰਹੇ ਸੀਗੇ ਤੇ ਖੇਤਾਂ ਦੇ ਵਿੱਚ ਜਦੋਂ ਅਸੀਂ ਇੱਕ ਖੇਤ ਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਪ੍ਰਤੀਤ ਹੁੰਦਾ ਸੀ, ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਧਮਾਕਾ ਖੇਜ਼ ਸਮੱਗਰੀ ਤੇ ਗ੍ਰਨੇਡ ਵਗੈਰਾ ਤੇ ਮਦਰਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਉਹ ਬਰਾਮਦ ਹੋਈਆਂ, ਜਿਸ ਬਾਰੇ ਮੈਂ ਤੁਰੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ BDS bomb disposal team ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ। ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ ਤੇ ਬਾਕੀ ਇਹ ਜਾਂਚ ਦਾ ਵਿਸ਼ਾ ਵਾ। ਇਹ ਬੜੀ ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ, ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹੜੀ ਇਹ ਮਾਨਯੋਗ DGP ਸਾਹਿਬ ਤੇ DIG ਸਾਹਿਬ ਤੇ SSP ਸਾਹਿਬ ਦੀਆਂ ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਵਾ ਸੁਰੱਖਿਆ ਨੂੰ ਲੈ ਕੇ ਤੇ ਉਸ ਦਾ ਹੀ ਨਤੀਜਾ ਵਾ। ਉਹਦੇ 'ਚ ਅਸੀਂ ਪੁਲਿਸ ਜਿਹੜੀ ਬਹੁਤ ਮੁਸਤੈਦ ਸੀਗੀ ਤੇ ਮੁਸਤੈਦੀ ਦੇ ਕਾਰਨ ਜਿਹੜਾ ਵਾ ਇਹ ਸਾਨੂੰ ਸਫਲਤਾ ਮਿਲੀ ਆ। ਇਹ ਕੋਈ ਵੱਡਾ ਹਾਦਸਾ ਜਿਹੜਾ ਵਾ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਆਪਣੀ ਮੁਸਤੈਦੀ ਨਾਲ ਰੋਕਿਆ ਗਿਆ ਵਾ। ਇਹ ਸਾਡੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ, ਉਹਦੇ ਮੁਤਾਬਕ ਅਸੀਂ ਦਿਨ ਰਾਤ ਸਟੇਟ ਦੇ ਵਿੱਚ ਪੀਸ ਬਣਾਉਣ ਲਈ ਮਿਹਨਤ ਕਰ ਰਹੇ ਹਾਂ, ਉਹਦਾ ਨਤੀਜਾ ਵਾ। ਬਾਕੀ ਇਹ ਜਾਂਚ ਦਾ ਵਿਸ਼ਾ ਵਾ ਵੀ ਇਹ ਕਿੱਥੋਂ ਆਇਆ, ਕਿਹਨੇ ਲਿਆਂਦਾ, ਕੀ ਕਰਨਾ ਸੀ, ਕਿੱਥੇ ਵਰਤਣਾ ਸੀ। ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਜਿਹੜਾ ਬਰੀਫ ਕਰਨਗੇ।
ਗਿਣਤੀ ਕਿੰਨੀ ਸੀ ਭਾਜੀ? ਕਿੰਨੇ ਗ੍ਰਨੇਡ ਸੀ, ਕਿੰਨੀ RDX ਸੀ, ਥੋੜਾ ਵਿਸਤਾਰ ਨਾਲ।
ਕਿਹੜਾ ਕਿਹੜਾ ਸਮਾਨ ਬਰਾਮਦ ਹੋਇਆ?
ਤਿੰਨ ਗ੍ਰਨੇਡ ਆ ਜੀ ਤੇ RDX ਆ ਤੇ ਰਿਮੋਟ ਕੰਟਰੋਲ ਆ ਤੇ ਜਿਹੜੇ ਉਹਦੇ ਇਕਵਿਪਮੈਂਟਸ ਹੁੰਦੇ ਆ ਸਾਰੇ, ਬੈਟਰੀ ਵਗੈਰਾ, ਸੈੱਲ ਵਗੈਰਾ, ਉਹ ਆ।